ਸਿਆਣੇ ਕਹਿੰਦੇ ਆ ਕਿ ਜ਼ਿਆਦਾ ਫੁਕਰੀਆਂ ਮਾਰਨੀਆਂ ਚੰਗੀਆਂ ਨਹੀਂ ਹੁੰਦੀਆਂ, ਕਈ ਵਾਰ ਇਹ ਮਹਿੰਗੀਆਂ ਪੈ ਜਾਂਦੀਆਂ। ਤਾਂ ਇਹ ਮਹਿੰਗੀਆਂ ਪਈਆਂ Thar ਵਾਲੀ ਬੀਬੀ ਨੂੰ, ਜਿਹੜੀ ਬੀਤੇ ਦਿਨੀ ਇੱਕ ਇੰਟਰਵਿਊ ਦੇ ਵਿੱਚ ਬੈਠ ਕੇ ਵੱਡੀਆਂ ਵੱਡੀਆਂ ਗੱਲਾਂ ਕਰ ਰਹੀ ਸੀ ਤੇ ਇਹ ਕਹਿ ਰਹੀ ਸੀ ਕਿ ਮੇਰਾ ਸਾਰਾ ਕੁਝ ਲੋਨ ਤੇ ਹੈ, ਮੇਰੀ ਕੋਠੀ ਲੋਨ ਤੇ ਹੈ, ਮੇਰਾ ਮੋਟਰਸਾਈਕਲ ਲੋਨ ਤੇ ਹੈ, ਮੋਬਾਈਲ ਕਿਸੇ ਨੇ ਦਿੱਤਾ ਹੈ, ਮੇਰਾ ਗੱਡੀ ਕਿਸੇ ਨੇ ਦਿੱਤੀ ਹੈ। ਲੋਕਾਂ ਦੇ ਵਿੱਚ ਉਦੋਂ ਹੀ ਬੇਚੈਨੀ ਜੀ ਹੋ ਗਈ ਸੀ ਕਿ ਇੰਨਾ ਲੋਨ ਤਾਂ ਉਹ ਬੰਦੇ ਨੂੰ ਹੀ ਮਿਲਦਾ ਜਿਹਦੇ ਕੋਲੇ ਬਹੁਤ ਵੱਡਾ ਸੋਰਸ ਹੋਵੇ ਆਮਦਨ ਦਾ। ਬੈਂਕ ਵੀ ਲੋਨ ਇਹ ਦੇਖ ਕੇ ਦਿੰਦੀ ਹੈ ਕਿ ਬੰਦਾ ਸਾਨੂੰ ਇੰਨੀ ਤਨਖਾਹ ਰੱਖ ਕੇ ਕੀ ਇੰਨਾ ਲੋਨ ਭਰ ਦੇਵੇਗਾ। ਪਰ ਜਦੋਂ ਬੀਬੀ ਐਂ ਬੋਲ ਰਹੀ ਸੀ ਤਾਂ ਸ਼ੱਕ ਹੋ ਰਿਹਾ ਸੀ ਉਦੋਂ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਇਹ ਚੀਜ਼ਾਂ ਦੇ ਉੱਤੇ ਕਾਰਵਾਈ ਕਰਨੀ ਹੁੰਦੀ ਹੈ। ਤਾਂ ਹੁਣ ਬੀਬੀ ਵਿਜੀਲੈਂਸ ਨੇ ਚੱਕ ਲਈ ਹੈ। ਬਠਿੰਡਾ ਵੀ ਜਿਹੜੀ ਹੈ ਵਿਜੀਲੈਂਸ ਆ, ਉਹ ਬੀਬੀ ਨੂੰ ਪੁੱਛਗਿੱਛ ਲਈ ਬੁਲਾਇਆ ਜਾਂ ਗ੍ਰਿਫਤਾਰ ਕੀਤਾ, ਇਹ ਹਾਲੇ ਚਰਚਾ ਹੈ। ਪਰ ਬਹੁਤੇ ਲੋਕਾਂ ਦਾ ਇਹ ਕਹਿਣਾ ਹੈ ਕਿ ਬਠਿੰਡਾ ਦੇ ਹੀ ਇੱਕ ਪਿੰਡ ਦੇ ਵਿੱਚੋਂ ਬੀਬੀ ਨੂੰ ਗ੍ਰਿਫਤਾਰ ਕਰਕੇ ਲੈ ਆਂਦਾ ਗਿਆ ਤੇ ਉਹ ਤੋਂ ਪੁੱਛਗਿੱਛ ਕੀਤੀ ਜਾਣੀ ਹੈ ਆਮਦਨ ਤੋਂ ਜ਼ਿਆਦਾ ਜਾਇਦਾਦ ਬਣਾਉਣ ਦੀ। ਤਾਂ ਹੁਣ ਇੱਥੇ ਸਵਾਲ ਖੜਾ ਹੁੰਦਾ ਹੈ ਕਿ ਬੀਬੀ ਨੂੰ ਇਹ ਲੱਗਿਆ ਹੋਣਾ ਹੈ ਕਿ ਇਧਰੋਂ ਜ਼ਮਾਨਤ ਹੋ ਗਈ ਤੇ ਖਹਿੜਾ ਛੁੱਟ ਗਿਆ, ਪਰ ਕਹਿੰਦੇ ਆ ਕਿ ਰੌਲਾ ਜਦੋਂ ਵੱਧ ਜਾਵੇ, ਉਹ ਪਹਿਲਾਂ ਤਾਂ ਰੌਲਾ ਸੀ, ਹੁਣ ਮਸਲਾ ਬਣ ਗਿਆ ਹੈ, ਹੁਣ ਇਹ ਬੀਬੀ ਦਾ ਮਸਲਾ ਬਣ ਗਿਆ। ਜਦੋਂ ਬੀਬੀ ਇੰਟਰਵਿਊ ਦੇ ਵਿੱਚ ਕਾਫੀ ਵੱਡੀਆਂ ਤੇ ਫੁਕਰੀਆਂ ਮਾਰ ਰਹੇ ਸੀ ਕਿ ਮੇਰੇ ਤਾਂ ਦੇਖੋ ਜੀ ਐਮਾਜ਼ਨ ਤੋਂ ਲਏ ਆ, ਹਾਲਾਂਕਿ ਜਿਹੜੀਆਂ ਉਹਨਾਂ ਦੇ ਘੜੀਆਂ ਬਣੀਆਂ ਸੀ, ਜਿਹੜੀਆਂ ਉਹਨਾਂ ਦੀ ਕੋਠੀ ਹੈ, ਜਿਹੜੀ ਉਹ ਕਹਿ ਰਹੇ ਸੀ ਕਿ ਮੈਨੂੰ ਦੇ ਦਿਓ ਜੀ, ਮੇਰੀ ਤਾਂ ਕੋਠੀ ਇੰਨੇ ਦੀ ਹੈ, ਤਾਂ ਉਸ ਕਲੋਨੀ ਦੇ ਵਿੱਚ ਕੋਈ ਬੰਦਾ ਵੀ ਇਹ ਕਹਿ ਦੇਵੇ ਕਿ ਉਹ ਕੋਠੀ 1 ਕਰੋੜ ਰੁਪਏ ਤੋਂ ਘੱਟ ਹੈ। Thar ਗੱਡੀ, ਉਸ ਤੋਂ ਬਾਅਦ ਵੀ ਕਈ ਇਲਜ਼ਾਮ ਸੀ ਕਿ ਕਈ ਲਗਜ਼ਰੀ ਗੱਡੀ ਵੀ ਇੱਕ ਅੱਧੀ ਹੋਰ ਰੱਖੀ ਬੈਠੀ ਹੈ। ਪਰ ਪਿਛਲੇ ਦਿਨੀ ਇੱਕ ਮੈਨੇਜ ਤਰੀਕੇ ਦੇ ਨਾਲ ਉਹਨੇ ਇੰਟਰਵਿਊ ਕੀਤੀ ਆਪਣੀ ਸਫਾਈ ਦੇਣ ਲਈ ਕਿ ਮੈਂ ਚਿੱਟਾ ਨਹੀਂ ਕਰਦੀ, ਮੈਂ ਇਹ ਨਹੀਂ ਕਰਦੀ। ਤਾਂ ਕਈ ਲੋਕਾਂ ਦਾ ਉੱਥੇ ਹੀ ਸ਼ੱਕ ਸੀ ਕਿ ਬੀਬਾ ਫਿਰ ਜੇ ਤੂੰ 2 ਨੰਬਰ ਦੇ ਕੰਮ ਨਹੀਂ ਕਰਦੀ ਤਾਂ ਇੰਨੀ ਜਾਇਦਾਦ ਇੱਕ ਕਾਂਸਟੇਬਲ ਨੂੰ ਬਣਾਉਣੀ ਬਹੁਤ ਔਖੀ ਹੈ। ਕਾਂਸਟੇਬਲ ਦਾ ਤਾਂ ਤਨਖਾਹ ਨਾਲ ਘਰ ਨਹੀਂ ਚੱਲਦਾ। ਹਾਲਾਂਕਿ ਬੀਬੀ ਇਹ ਕਹਿ ਰਹੀ ਸੀ ਕਿ ਮੇਰੇ ਕਿਹੜਾ ਬੱਚੇ ਹੈ, ਪਰ ਇਹ ਨਹੀਂ ਹੁੰਦਾ, ਖਰਚੇ ਸਭ ਬੰਦੇ ਨੂੰ ਪਤਾ ਲੱਗ ਜਾਂਦੇ ਆ ਕਿ ਕਿਸ ਤਰੀਕੇ ਦੇ ਆ। ਤਾਂ ਹੁਣ ਬੀਬੀ ਤੇ ਸ਼ਿਕੰਜਾ ਕੱਸਿਆ ਗਿਆ, ਵਿਜੀਲੈਂਸ ਵੱਲੋਂ ਪੁੱਛ ਪੜਤਾਲ ਕੀਤੀ ਜਾਣੀ ਹੈ। ਹੋ ਸਕਦਾ ਹੈ ਕਿ ਜੇਕਰ ਬੀਬੀ ਆਪਣੇ ਸਬੂਤ ਨਾ ਦੇ ਪਾਈ ਤਾਂ ਬੀਬੀ ਤੇ FIR ਵੀ ਦਰਜ ਹੋ ਜਾਵੇ। ਤਾਂ ਇਹ ਮਾਨ ਸਰਕਾਰ ਦਾ ਫਿਰ ਵੱਡਾ ਕਦਮ ਹੈ। ਚਰਚਾ ਇਹ ਚੱਲ ਰਹੀ ਸੀ ਕਿ Thar ਵਾਲੀ ਬੀਬੀ ਨੂੰ ਬਚਾਉਣ ਪਿੱਛੇ ਵੀ ਕਈ IPS ਅਫਸਰਾਂ ਦਾ ਹੱਥ ਸੀ, ਕਈ IPS ਅਫਸਰਾਂ ਦੇ ਮਿਲੇ ਹੋਣ ਦੀ ਸੀ। ਹਾਲਾਂਕਿ ਜਾਂਚ ਦੇ ਵਿੱਚ IPS ਅਫਸਰ ਦਾ ਨਾਮ ਨਹੀਂ ਆਇਆ, ਪਰ ਅਕਸਰ ਹੀ ਪਤਾ ਹੈ ਕਿ IPS ਅਫਸਰਾਂ ਦਾ ਨਾਮ ਜਾਂਚਾਂ ਵਿੱਚ ਆਉਂਦਾ ਵੀ ਨਹੀਂ ਹੁੰਦਾ। ਕੌਣ ਰਾਜੇ ਨੂੰ ਆਖੂਗਾ ਕਿ ਅੱਗਾ ਢੱਕ, ਇਹ ਤਾਂ ਕਹਿਣਾ ਹੀ ਨਹੀਂ ਕਿਸੇ ਨੇ, ਕਿਸੇ ਅਫਸਰ ਦੀ ਇੰਨੀ ਜ਼ਰੂਰਤ ਨਹੀਂ ਹੁੰਦੀ। ਤਾਂ ਇਸੇ ਤਰੀਕੇ ਦੇ ਨਾਲ ਬੀਬੀ ਹੁਣ ਵਿਜੀਲੈਂਸ ਦੀ ਹਿਰਾਸਤ ਦੇ ਵਿੱਚ ਹੈ। ਜਲਦੀ ਤੁਹਾਡੇ ਨਾਲ ਫੋਟੋਆਂ ਵੀ ਸਾਂਝੀਆਂ ਕਰਾਂਗੇ, ਵੀਡੀਓ ਵੀ ਸਾਂਝੀਆਂ ਕਰਾਂਗੇ। ਬੀਬੀ ਨੂੰ ਅੰਦਰ ਲੈ ਕੇ ਜਾਂਦੇ ਦੀਆਂ ਕੋਸ਼ਿਸ਼ ਹੈ ਕਿ ਜਲਦੀ ਸਾਡੇ ਕੋਲੋਂ ਤਸਵੀਰਾਂ ਵੀ ਪਹੁੰਚਣਗੀਆਂ। ਪਰ ਵੱਡੀ ਅਪਡੇਟ ਇਹ ਹੈ ਕਿ Thar ਵਾਲੀ ਬੀਬੀ ਨੂੰ ਵਿਜੀਲੈਂਸ ਨੇ ਚੱਕ ਲਿਆ ਤੇ ਬੀਬੀ ਜੀ ਜਿਹੜਾ ਕੋਲ ਆਮਦਨ ਤੋਂ ਜ਼ਿਆਦਾ ਜਾਇਦਾਦ ਹੋਣ ਦਾ ਸ਼ੱਕ ਹੈ, ਉਹਨਾਂ ਤੇ ਹੁਣ ਕਿਸ ਤਰੀਕੇ ਨਾਲ ਕਾਰਵਾਈ ਹੋਊਗੀ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਆਉਣ ਵਾਲੇ ਕੁਝ ਪਲ ਦੱਸਣਗੇ ਕਿਸ ਤਰੀਕੇ ਦੀ ਉਹਦੀ ਜਾਂਚ ਹੁੰਦੀ ਹੈ, ਕਿਸ ਤਰੀਕੇ ਨਾਲ ਉਹਨੂੰ ਦੇਖਦੇ ਆ, ਕੀ ਸੀਐਮ ਭਗਵੰਤ ਸਿੰਘ ਮਾਨ ਦੇ ਆਰਡਰ ਨੇ, ਕੀ ਵਿਜੀਲੈਂਸ ਚੀਫ ਦੇ ਆਰਡਰ ਨੇ, ਕਿਸ ਤਰੀਕੇ ਦੇ ਨਾਲ ਇਹ ਸਭ ਕੁਝ ਚੱਲਿਆ, ਇਹ ਤਾਂ ਹੁਣ ਆਉਣ ਵਾਲਾ ਵਕਤ ਦੱਸੇਗਾ। ਪਰ ਬੀਬੀ ਲਈ 4 ਦਿਨ ਹੀ ਜਿਹੜੇ ਆ ਉਹ ਚੜ੍ਹਦੀ ਕਲਾ ਵਾਲੇ ਸੀ, 4 ਦਿਨ ਹੀ ਉਹਦੀ ਜਿਹੜੀ ਆ ਜ਼ਮਾਨਤ ਤੋਂ ਬਾਅਦ ਵਾਲੇ ਖੁਸ਼ੀ ਦੇ ਸੀ। ਫਿਰ ਬੀਬੀ ਦੀਆਂ ਸਮੱਸਿਆਵਾਂ ਵੱਧ ਗਈਆਂ, ਫਿਰ ਬੀਬੀ ਤੇ ਔਕੜਾਂ ਆ ਗਈਆਂ। ਸੋ ਹੁਣ ਬੀਬੀ ਵਿਜੀਲੈਂਸ ਦੇ ਕੋਲ ਹੈ ਤੇ ਵਿਜੀਲੈਂਸ ਬੀਬੀ ਦੀ ਜਾਂਚ ਸ਼ੁਰੂ ਕਰ ਰਹੀ ਹੈ। ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ, ਡੀਜੀਪੀ ਪੰਜਾਬ ਨੂੰ ਤੇ ਐਸਐਸਪੀ ਬਠਿੰਡਾ ਨੂੰ ਇੱਕ ਕੋਠੀ ਦਿਖਾਉਣਾ ਚਾਹੁੰਦਾ ਜਿਹੜੀ ਨਸ਼ਾ ਵੇਚਣ ਵਾਲੇ ਦੀ ਹੈ। ਜੇ ਦਮ ਹੈ ਤਾਂ ਇਹਨੂੰ ਢਾਹ ਕੇ ਦਿਖਾਇਓ। ਆਹ ਕੋਠੀ ਮੈਂ ਕਹਾਂ ਕੈਮਰਾਮੈਨ ਨੂੰ ਦਿਖਾ ਦੇਵੇ ਚੰਗੀ ਤਰ੍ਹਾਂ। ਇਹ ਕੋਠੀ ਉਸ ਕਾਂਸਟੇਬਲ ਦੀ ਹੈ ਜਿਹਦੇ ਤੋਂ ਚਿੱਟਾ ਫੜਿਆ ਗਿਆ, ਜਿਹੜਾ Thar ਦੇ ਵਿੱਚ ਚਿੱਟਾ ਫੜਿਆ ਗਿਆ, ਇਹ ਕੋਠੀ ਉਹਦੀ ਹੈ। ਟੌਪ ਦੀ ਕਲੋਨੀ ਦੇ ਵਿੱਚ ਇਹ ਕੋਠੀ ਹੈ, ਕਰੋੜਾਂ ਰੁਪਈਆਂ ਦੀ ਕੋਠੀ ਹੈ। ਜੇਕਰ ਇਹਨਾਂ ਪੁਲਿਸ ਅਧਿਕਾਰੀਆਂ ਦੇ ਵਿੱਚ ਸਰਕਾਰ 'ਚ ਦਮ ਹੈ ਤਾਂ ਹੁਣ ਇਹ ਕੋਠੀ ਦੇ ਉੱਤੇ ਪੀਲਾ ਪੰਜਾ ਚਲਾ ਕੇ ਦਿਖਾਓ। ਇਸ ਤੋਂ ਪਹਿਲਾਂ ਤੁਸੀਂ ਵੱਖ-ਵੱਖ ਜਗ੍ਹਾ ਤੇ ਪੀਲੇ ਪੰਜੇ ਚਲਾਏ ਆ, ਕਿਸੇ ਦਾ ਕੱਚਾ ਢਾਰਾ ਢਾਹ ਦਿੱਤਾ, ਕਿਸੇ ਦਾ ਪੰਚਾਇਤੀ ਜ਼ਮੀਨ 'ਚ ਬਣਿਆ ਘਰ ਢਾਹ ਦਿੱਤਾ, ਕਿਸੇ ਦਾ ਕਿਤੇ ਬਣਿਆ ਘਰ ਢਾਹ ਦਿੱਤਾ, ਪਰ ਆਹ ਘਰ ਤੁਹਾਡੇ ਮੁਲਾਜ਼ਮ ਦਾ ਤੇ ਇਹਦੇ ਕੋਲੋਂ ਚਿੱਟਾ ਫੜਿਆ ਗਿਆ। ਤੇ ਹੁਣ ਇਹ ਦੇਰੀ ਨਾ ਕਰੋ ਕਿ ਹਜੇ ਜੀ ਦੇਖਾਂਗੇ, ਸਮਾਂ ਲੱਗੂਗਾ। ਲਿਆਓ ਬੁਲਡੋਜ਼ਰ, ਤੁਸੀਂ ਚਿੱਟਾ ਫੜਿਆ, ਤੁਸੀਂ ਪਰਚਾ ਕੀਤਾ, ਤੁਸੀਂ ਬਰਖਾਸਤ ਕੀਤੀ ਆ, ਲਿਆਓ ਬੁਲਡੋਜ਼ਰ ਫਿਰ ਢਾਓ ਜੇ ਦਮ ਹੈ ਤਾਂ। ਪਰ ਬੜੇ ਲੋਕਾਂ ਦਾ ਇਹ ਕਹਿਣਾ ਕਿ ਕੋਠੀ ਨਹੀਂ ਢਹਿਣੀ, ਕਿਉਂਕਿ ਕੋਠੀ ਢਹਿਣ ਦੇ ਪਿੱਛੇ ਕਾਰਨ ਹੈ ਕਿ ਉਹ ਕਾਂਸਟੇਬਲ ਦੇ ਸੀਨੀਅਰ ਆਈਪੀਐਸ ਅਧਿਕਾਰੀਆਂ ਤੱਕ ਲਿੰਕ ਸੀ। ਉਹਨੇ ਆਪਦਾ WhatsApp ਵੀ ਦਿਖਾਇਆ ਕਿ ਮੇਰੇ ਸੀਨੀਅਰ ਅਧਿਕਾਰੀਆਂ ਨਾਲ ਲਿੰਕ ਹੈ, ਤੁਸੀਂ ਇਹ ਚੀਜ਼ਾਂ ਨਾਲ ਗੱਲ ਕਰ ਲਓ। ਤੇ ਜਿਹਦੇ ਐਡੀ ਐਡੀ ਕੋਠੀ, ਜਿਹੜੀ ਤਸਵੀਰ ਦਿਖਾ ਦਿਆਂ, ਆਹ ਕਲੋਨੀ ਦੇ ਵਿੱਚ ਕੋਠੀਆਂ ਚੰਗੇ ਬਿਜ਼ਨਸਮੈਨਾਂ ਦੀਆਂ, ਚੰਗੇ ਕਾਰੋਬਾਰੀਆਂ ਦੀਆਂ। ਆਮ ਬੰਦੇ ਤੋਂ ਇੱਥੇ ਕੋਠੀ ਬਣਾਉਣੀ ਬਹੁਤ ਔਖੀ ਹੈ। ਜਿਹੜੇ ਕੋਈ ਚੰਗੇ ਮੁਲਾਜ਼ਮ ਹੈ, ਚੰਗਾ ਕੰਮ ਕਰਦੇ ਆ, ਉਹ ਇੱਥੇ ਜਿਹੜੇ ਆ ਪਲਾਟ ਲੈ ਸਕਦੇ ਆ, ਉਹੀ ਇੱਥੇ ਕੋਠੀ, ਕਿਉਂਕਿ ਬਠਿੰਡੇ ਦਾ ਬਹੁਤ ਟੌਪ ਦੀ ਕਲੋਨੀ ਹੈ, ਜਿਹਨੂੰ ਕਹਿਣੀ ਹੋਵੇ ਬਹੁਤ ਵਧੀਆ ਕਲੋਨੀ। ਤੇ ਇੱਥੇ ਇੱਕ ਕਾਂਸਟੇਬਲ ਵੱਲੋਂ ਐਡੀ ਵੱਡੀ ਕੋਠੀ ਪਾ ਲੈਣੀ, ਇਹਦੇ ਤੇ ਸਵਾਲ ਖੜੇ ਹੁੰਦੇ ਆ। ਤਾਂ ਇੱਥੋਂ ਇੱਕ ਗੱਲ ਕਲੀਅਰ ਹੈ ਕਿ ਉਹਦੇ ਵਾਕਈ ਕਿਸੇ ਨਾ ਕਿਸੇ ਆਈਪੀਐਸ ਅਧਿਕਾਰੀ ਨਾਲ ਤਾਂ ਲਿੰਕ ਹੈਗੇ ਆ। ਇੱਕ ਹੋਰ ਵੱਡੀ ਗੱਲ ਕਿ ਉਹ ਮਾਨਸਾ ਦੀ ਭਰਤੀ ਹੋਈ ਵੀ ਹੈ ਤੇ ਡਿਊਟੀ ਬਠਿੰਡੇ ਕਰ ਰਹੀ ਸੀ। ਦੂਜੇ ਜ਼ਿਲ੍ਹੇ 'ਚੋਂ ਦੂਜੇ ਜ਼ਿਲ੍ਹੇ 'ਚ ਆਉਣ ਲਈ ਵੀ ਇੱਕ ਵੱਡੀ ਪਾਵਰ ਦੀ ਲੋੜ ਹੁੰਦੀ ਹੈ, ਇੱਕ ਵੱਡੇ ਆਈਪੀਐਸ ਅਧਿਕਾਰੀ ਦੀ ਲੋੜ ਹੁੰਦੀ ਹੈ ਜਿਹੜਾ ਉੱਥੋਂ ਬਦਲਾ ਕੇ ਉੱਥੇ ਲੈ ਆਵੇ। ਤਾਂ ਇਹ ਸਾਰਾ ਕੁਝ ਜਿੰਨੀ ਇਹਨੇ ਪ੍ਰਾਪਰਟੀ, Thar ਗੱਡੀਆਂ, ਵਰਨਾ ਗੱਡੀਆਂ ਜਾਂ ਜਿੰਨਾ ਵੀ ਕੋਈ ਚੰਗੀਆਂ ਰੋਲੈਕਸ ਦੀਆਂ ਘੜੀਆਂ, ਜੋ ਕੁਛ ਹੈ, ਇਹ ਸਭ ਨੂੰ ਪਤਾ ਹੈ ਕਿ ਇੱਕ ਕਾਂਸਟੇਬਲ ਦੀ ਤਨਖਾਹ ਨਾਲ ਤਾਂ ਉਹਦੇ ਗੁਜ਼ਾਰੇ ਵੀ ਨਹੀਂ ਹੁੰਦੇ, ਕਿਉਂਕਿ ਉਹਨੂੰ ਖਰਚੇ ਬਹੁਤ ਪੈਂਦੇ ਆ, ਉਹਨੂੰ ਕੰਮ ਦੌਰਾਨ ਬਾਹਰ ਅੰਦਰ ਜਾਣਾ ਪੈਂਦਾ ਤਾਂ ਜੇਬ ਚੋਂ ਪੱਲਿਓਂ ਬਹੁਤ ਖਰਚਾ ਹੁੰਦਾ। ਤੇ ਜਦੋਂ ਕੋਈ ਕਾਂਸਟੇਬਲ, ਉਹ ਵੀ ਇੱਕ ਮਹਿਲਾ ਕਾਂਸਟੇਬਲ, ਐਡੀਆਂ ਐਡੀਆਂ ਕੋਠੀਆਂ ਬਣਾ ਦੇਵੇ, ਐਡੀਆਂ ਐਡੀਆਂ ਜਿਹੜੀਆਂ ਚੰਗੀਆਂ ਥਾਰਾਂ 'ਚ ਘੁੰਮੇ, ਤਾਂ ਉੱਥੋਂ ਇੱਕ ਸ਼ੱਕ ਜ਼ਾਹਰ ਹੁੰਦਾ ਕਿ ਵਾਕਈ ਲੰਮੇ ਸਮੇਂ ਤੋਂ ਇਹ ਨਹੀਂ ਕਿ ਇਕੱਲੇ ਚਿੱਟੇ ਦੀ ਕਮਾਈ, ਕੋਈ ਹੋਰ ਕਮਾਈਆਂ ਵੀ ਹੋ ਰਹੀਆਂ, ਕਿਸੇ ਹੋਰ ਅਫਸਰਾਂ ਦੀਆਂ ਛਤਰ ਛਾਇਆ ਜਿਹਦੇ ਸਿਰ ਤੇ ਇਹ ਜਿਹਾ ਸਾਰਾ ਕੁਝ ਚੱਲ ਰਿਹਾ। ਇੱਕ ਹੋਰ ਵੀ ਖਬਰ ਹੈ ਸਾਡੇ ਕੋਲੇ ਕਿ ਇੱਥੇ ਹੀ ਇਸ ਕਲੋਨੀ ਦੇ ਵਿੱਚ ਇਸ ਲੜਕੀ ਦਾ ਕਿਸੇ ਨਾਲ ਰੌਲਾ ਪਿਆ ਸੀ ਤੇ ਵੱਡੇ ਵੱਡੇ ਪੱਧਰ ਦੇ ਉੱਤੇ ਪੁਲਿਸ ਵੀ ਆ ਗਈ ਸੀ ਸਪੋਰਟ ਦੇ ਵਿੱਚ।
ਤੇ ਬਾਅਦ ਦੇ ਵਿੱਚ ਬੜਾ ਰੌਲਾ ਚੱਲਿਆ। ਚਲੋ ਉਹ ਗੱਲਾਂ ਕੁਝ ਲੋਕਾਂ ਨੇ ਸਾਨੂੰ ਗੁਪਤ ਰੱਖਣ ਦੇ ਤੌਰ ਤੇ ਦੱਸੀਆਂ, ਪਰ ਫਿਰ ਵੀ ਅਸੀਂ ਥੋੜਾ ਜਿਹਾ ਦੱਸਦੇ ਹਾਂ ਕਿ ਛਤਰ ਛਾਇਆ ਬੜੇ ਲੰਮੇ ਚਿਰ ਤੋਂ ਸੀ ਇਹਦੇ ਸਿਰ ਤੇ, ਛਤਰ ਛਾਇਆ ਬੜੇ ਪੁਰਾਣੀ ਸੀ। ਪਰ ਹੁਣ ਮੈਂ ਇਹ ਗੱਲ ਕਹਿਣਾ ਕਿ ਭਗਵੰਤ ਸਿੰਘ ਮਾਨ ਕਹਿੰਦੇ ਆ ਜੀ ਅਸੀਂ ਜਿਹੜਾ ਦੂਜੇ ਦੇ ਘਰ 'ਚ ਸੱਥਰ ਵਿਛਾਊਗਾ ਉਹਦੇ ਘਰ ਤੇ ਦੀਪਮਾਲਾ ਨਹੀਂ ਹੋਣ ਦੇਣੀ। ਕੀ ਹੁਣ ਆਹ ਘਰ ਦੀ ਦੀਪਮਾਲਾ ਢਾਉਂਗੇ? ਇਹ ਢਹਿ ਹੀ ਨਹੀਂ ਸਕਣੀ, ਇਹ ਗਰੰਟੀ ਹੈ। ਭਗਵੰਤ ਸਿੰਘ ਮਾਨ ਆ ਜਾਣ, ਡੀਜੀਪੀ ਪੰਜਾਬ ਗੌਰਵ ਯਾਦਵ ਆ ਜਾਣ, ਭਾਵੇਂ ਐਸਐਸਪੀ ਬਠਿੰਡਾ ਆ ਜਾਣ, ਇਹ ਕੋਠੀ ਦੇ ਇਹਦੇ 'ਚ ਨਹੀਂ ਝਾਕ ਵੀ ਨਹੀਂ ਸਕਦੇ, ਕਿਉਂਕਿ ਸਭ ਨੂੰ ਪਤਾ ਹੈ ਕਿ ਉਹ ਢਾਈਆਂ ਜਾ ਰਹੀਆਂ ਇਲੀਗਲ ਬਿਲਡਿੰਗਾਂ, ਜਿਹੜੀਆਂ ਅਧਿਕਾਰਤ ਆ ਉਹ ਤਾਂ ਢਾਹ ਹੀ ਨਹੀਂ ਸਕਦੇ ਇਹ। ਫਿਰ ਉਸ ਤੋਂ ਅੱਗੇ ਜੇ ਢਾਉਣ ਦਾ ਦਮ ਵੀ ਹੈ ਤਾਂ ਇਹ ਢਹਿਣੀ ਨਹੀਂ, ਕਿਉਂਕਿ ਜੇਕਰ ਇਹ ਢਹਿ ਗਈ, ਹੁਣ ਵੀ ਡਰ ਹੈ ਅਫਸਰਾਂ ਨੂੰ ਕਿ ਕੱਲ੍ਹ ਨੂੰ ਉਹ ਕੁੜੀ ਬਾਹਰ ਆ ਕੇ ਕਿਤੇ ਕਈਆਂ ਦੇ ਨਾਂ ਨਾ ਲੈ ਦੇ, ਤੇ ਹੁਣ ਜੇਕਰ ਇਹ ਢਹਿ ਗਈ ਤਾਂ ਬੜੇ ਜਿਹੜੇ ਅਫਸਰ ਹੈ ਉਹ ਨੰਗੇ ਹੋ ਜਾਣ, ਕਿਉਂਕਿ ਇਸ ਹਮਾਮ ਦੇ ਵਿੱਚ ਬੜੇ ਜਿਹੜੇ ਸਾਰੇ ਲੋਕ ਹੀ ਨੰਗੇ ਆ। ਤਾਂ ਇਸ ਤਰੀਕੇ ਦੇ ਨਾਲ ਇਹਦਾ ਹਾਲਾਤ ਇਹ ਹੈ ਵੀ ਐਡੀਆਂ ਐਡੀਆਂ ਕੋਠੀਆਂ ਬਣ ਜਾਂਦੀਆਂ, ਜਿਹੜੇ ਲੋਕ ਜਿਨ੍ਹਾਂ ਦੇ ਪੁੱਤ ਮਾਰਤੇ, ਇਹ ਜਿਹੜਾ 17-18 ਗ੍ਰਾਮ ਚਿੱਟਾ ਹੈ, ਉਹ ਤੋਂ ਪਹਿਲਾਂ ਵੀ ਇੱਕ ਔਰਤ ਕਹਿੰਦੀ ਕੋਲ ਕਿਲੋ ਕਿਲੋ ਚਿੱਟਾ ਵੀ ਰਿਹਾ, ਜਿਨ੍ਹਾਂ ਦੇ ਪੁੱਤ ਮਾਰਤੇ, ਹੁਣ ਕੀ ਇਹਦੇ ਤੇ ਕਾਰਵਾਈ ਵੇਲੇ ਹੁਣ ਜਿਹੜਾ ਪੀਲਾ ਪੰਜਾ ਰੁਕ ਗਿਆ ਕਿ ਬਠਿੰਡੇ ਦੇ ਵਿੱਚ ਜੇਸੀਬੀਆਂ ਮੁੱਕ ਗਈਆਂ ਕਿ ਹੁਣ ਆ ਨਹੀਂ ਸਕਣੀਆਂ, ਕਿ ਜਿਹੜੀ ਹੈ ਐਸਐਸਪੀ ਬਠਿੰਡਾ ਹੁਣ ਇੱਥੇ ਦੋਗਲੀ ਨੀਤੀ ਦਿਖਾਉਣਗੇ, ਡੀਜੀਪੀ ਪੰਜਾਬ ਦੋਗਲੀ ਨੀਤੀ ਦਿਖਾਉਣਗੇ, ਭਗਵੰਤ ਸਿੰਘ ਮਾਨ ਦੋਗਲੀ ਨੀਤੀ ਦਿਖਾਉਣਗੇ ਕਿ ਆਪਣੀਆਂ ਦੂਜੇ ਦੀਆਂ ਹੱਥ 'ਚ ਤੇ ਆਪਣੀਆਂ ਕੱਛ 'ਚ ਇਹ ਚੀਜ਼ ਇੱਥੇ ਚੱਲੇਗੀ। ਤਾਂ ਇਹ ਕੋਠੀ ਦਿਖਾਉਣ ਦਾ ਮਕਸਦ ਇਹੀ ਹੈ ਕਿ ਇਹਨੂੰ ਢਾਉਣ ਦਾ ਦਮ ਰੱਖੋ। ਇਹ ਤੋਂ ਪਹਿਲਾਂ AIG Rajjeet ਦਾ ਵੀ ਜਿਹੜਾ ਨਾਮ ਆਇਆ ਸੀ ਡਰੱਗ ਦੇ ਵਿੱਚ, ਕਰੋੜਾਂ ਰੁਪਇਆਂ ਦੀ ਡਰੱਗ ਦੇ ਵਿੱਚ, ਉਹਦੇ ਵੰਨੀ ਵੀ ਨਹੀਂ ਤੁਸੀਂ ਝਾਕ ਸਕੇ, ਇੰਸਪੈਕਟਰ ਇੰਦਰਜੀਤ ਵੰਨੀ ਵੀ ਨਹੀਂ ਝਾਕ ਸਕੇ, ਰਾਣੋ ਸਰਪੰਚ ਵੱਲੀ ਵੀ ਨਹੀਂ ਝਾਕ ਸਕੇ। ਜੇਕਰ ਅਸੀਂ ਨਹੀਂ ਕਹਿੰਦੇ ਇਹਨਾਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਜਿਹੜੇ ਹੋਰ ਵੀ ਵੇਚਦੇ ਆ, ਪਰ ਤੁਸੀਂ ਆਪਣਿਆਂ ਵੇਰੀ ਕਿਉਂ ਚੁੱਪ ਹੋ ਜਾਂਦੇ ਆ? ਆਪਣਿਆਂ ਵੇਰੀ ਕਿਉਂ ਦਮ ਨਹੀਂ ਦਿਖਾਉਂਦੇ? ਆਪਣਿਆਂ ਵੇਰੀ ਰਾਜਨੀਤੀ ਕਿਉਂ ਬਦਲ ਜਾਂਦੀ ਹੈ? ਸੋ ਪੰਜਾਬ ਦੇ ਵਿੱਚ ਜਿਸ ਤਰੀਕੇ ਦਾ ਮਾਹੌਲ ਚੱਲ ਰਿਹਾ, ਜਿਸ ਤਰੀਕੇ ਦੇ ਨਾਲ ਪੀਲਾ ਪੰਜਾ ਚਲਾਇਆ ਜਾ ਰਿਹਾ, ਉਹ ਪੀਲਾ ਪੰਜਾ ਗਿਣ ਮਿੱਥ ਕੇ ਚਲਾਇਆ ਜਾ ਰਿਹਾ। ਉਹ ਪੀਲਾ ਪੰਜਾ ਉਧਰ ਚਲਾਇਆ ਜਾ ਰਿਹਾ ਜਿੱਥੇ ਪਤਾ ਹੈ ਕਿ ਕੋਈ ਜਾਂ ਤਾਂ ਉਹ ਬਿਲਡਿੰਗ ਪਾਸ ਨਹੀਂ, ਜਾਂ ਉਹ ਬਿਲਡਿੰਗ ਲਾਲ ਲਕੀਰ 'ਚ ਹੈ, ਜਾਂ ਬਿਲਡਿੰਗ ਉਹ ਗਲਤ ਏਰੀਏ ਦੇ ਵਿੱਚ ਹੈ, ਉੱਥੇ ਚਲਾਇਆ ਜਾਂਦਾ। ਇਹ ਬਿਲਡਿੰਗ ਤੇ ਪੀਲਾ ਪੰਜਾ ਚਲਾਉਣ ਦੀ ਇੱਥੋਂ ਦੀ ਪੁਲਿਸ ਦੇ ਵਿੱਚ ਜਾਂ ਕਿਸੇ 'ਚ ਦਮ ਹੈ ਤਾਂ ਅਸੀਂ ਉਹ ਖਬਰ ਚਲਾਵਾਂਗੇ, ਦੱਬ ਕੇ ਚਲਾਵਾਂਗੇ ਕਿ ਦਮ ਵਿਖਾਇਆ। ਅਸੀਂ ਵੀ ਇਹ ਚੈਲੰਜ ਕਰਦੇ ਹਾਂ ਕਿ ਇਸੇ ਚੈਨਲ ਤੇ ਅਸੀਂ ਤਾਰੀਫ ਕਰਾਂਗੇ ਕਿ ਵਾਕਈ ਜਿਹੜੀ ਪੰਜਾਬ ਪੁਲਿਸ ਨੇ ਦਮ ਦਿਖਾਇਆ, ਪੰਜਾਬ ਸਰਕਾਰ ਨੇ ਦਮ ਦਿਖਾਇਆ। ਇਹ ਕੋਠੀ ਦੇ ਜੇਕਰ ਪੀਲਾ ਪੰਜਾ ਇੱਕ ਵਾਰ ਆ ਕੇ ਇਹਦਾ ਕੌਲਾ ਹੀ ਢਾਹ ਦਿਓ, ਅਸੀਂ ਮੰਨ ਜਾਂਗੇ ਕਿ ਤੁਸੀਂ ਵਾਕਈ ਸਹੀ ਨੀਤੀ ਤੇ ਚੱਲ ਰਹੇ ਹੋ, ਵਾਕਈ ਤੁਹਾਡਾ ਯੁੱਧ ਨਸ਼ਿਆਂ ਵਿਰੁੱਧ ਹੈ। ਪਰ ਇਹ ਨਾ ਹੋਵੇ ਕਿ ਯੁੱਧ ਨਸ਼ਿਆਂ ਵਿਰੁੱਧ ਓਨਾ ਚਿਰ ਹੀ ਹੈ ਜਿੰਨਾ ਚਿਰ ਦੂਜੇ ਆ, ਜਦੋਂ ਆਪਦੇ ਦੀ ਵਾਰੀ ਆ ਜਾਂਦੀ ਤਾਂ ਯੁੱਧ ਨਸ਼ਿਆਂ ਵਿਰੁੱਧ ਵੀ ਰੁਕ ਜਾਂਦਾ। ਤਾਂ ਹੁਣ ਇਹ ਕੋਠੀ ਜਿਹੜੀ ਹੈ ਕਰੋੜਾਂ ਰੁਪਏ ਦੀ ਕੋਠੀ ਇੱਥੇ ਪਾਈ ਹੈ, ਇੰਨਾ ਪੈਸਾ ਇੱਕ ਕਾਂਸਟੇਬਲ ਕੋਲੇ ਕਿੱਥੋਂ ਆਇਆ, ਇਹਦੀ ਵੀ ਜਾਂਚ ਹੋਣੀ ਚਾਹੀਦੀ ਹੈ। ਜਿਹੜੇ ਉਹ IPS ਅਧਿਕਾਰੀ ਦਾ ਨਾਂ ਲੈ ਰਹੀ ਹੈ ਕਿ ਇਹਨਾਂ ਨਾਲ ਮੇਰੀ ਗੱਲਬਾਤ ਹੈ, ਉਹਦੀ ਜਾਂਚ ਹੋਣੀ ਚਾਹੀਦੀ ਹੈ। ਉਸ ਤੋਂ ਅੱਗੇ ਜਿਹੜੀਆਂ ਉਹਦੇ ਕੋਲੇ ਥਾਰਾਂ, ਜਿਹੜੀਆਂ ਉਹਦੇ ਕੋਲੇ ਵਰਨਾ, ਜਿਹੜੀਆਂ ਉਹਦੇ ਕੋਲੇ ਗੱਡੀਆਂ, ਜਿਹੜੀਆਂ ਉਹਦੇ ਕੋਲ ਘੜੀਆਂ, ਜਿਹੜਾ ਉਹਦੇ ਕੋਲ ਸਮਾਨ ਹੈ ਲਗਜ਼ਰੀ, ਉਹਦੀ ਵੀ ਜਾਂਚ ਹੋਣੀ ਚਾਹੀਦੀ ਹੈ। ਸੋ ਇਹ ਸਾਰੀਆਂ ਚੀਜ਼ਾਂ ਦੀ ਜਾਂਚ ਤਾਂ ਹੋਣੀ ਚਾਹੀਦੀ ਹੈ, ਪਰ ਕੌਣ ਰਾਣੀ ਨੂੰ ਆਖੇ ਕਿ ਅੱਗਾ ਢਾਕੇ ਦੀ ਜਾਂਚ ਕਰੇਗਾ ਕੌਣ?
ਇਹਦੇ ਵੱਲ ਜਾਵੇਗਾ ਕੌਣ? ਇਹਦੇ ਵੱਲ ਕਿਸੇ ਨੇ ਨਹੀਂ ਜਾਣਾ, ਕਿਉਂਕਿ ਜੇਕਰ ਇਹਦੇ ਵੱਲ ਤੁਰਿਆ ਤਾਂ ਪੰਜਾਬ ਪੁਲਿਸ ਦੇ ਕਈ ਆਈਪੀਐਸ ਅਧਿਕਾਰੀ ਲੋਕਾਂ ਸਾਹਮਣੇ ਨੰਗੇ ਹੋ ਜਾਣਗੇ। ਸੋ ਇਹ ਚੀਜ਼ਾਂ ਦਿਖਾਉਣ ਦਾ ਮਕਸਦ ਇਹੀ ਹੈ ਕਿ ਤੁਸੀਂ ਜੇਕਰ ਕੋਈ ਗੱਲ ਕਹਿਣੇ ਹੋ, ਚਾਹੇ ਭਗਵੰਤ ਸਿੰਘ ਮਾਨ ਨੇ, ਚਾਹੇ ਡੀਜੀਪੀ ਗੌਰਵ ਯਾਦਵ ਨੇ, ਚਾਹੇ ਪੰਜਾਬ ਬਠਿੰਡਾ ਪੁਲਿਸ ਹੈ, ਤਾਂ ਫਿਰ ਇਹ ਦਮ ਰੱਖਿਆ ਕਰੋ ਕਿ ਫਿਰ ਇੱਥੇ ਢਵੇ ਇਹ। ਜੇਕਰ ਇਹ ਢਹਿ ਗਈ ਤਾਂ ਲੋਕਾਂ ਨੂੰ ਪਤਾ ਲੱਗ ਜਾਊਗਾ ਕਿ ਤੁਸੀਂ ਵਾਕਿਆ ਹੀ ਸਹੀ ਨੀਤ ਨਾਲ ਕੰਮ ਕਰ ਰਹੇ ਹੋ। ਨਹੀਂ ਫਿਰ ਇਹ ਲੱਗੇਗਾ ਕਿ ਸੋਸ਼ਲ ਮੀਡੀਆ ਤੇ ਸਟੰਟ ਜ਼ਿਆਦੇ ਨੇ ਤੇ ਜ਼ਮੀਨ ਦੇ ਉੱਤੇ ਜਦੋਂ ਆਪਣਿਆਂ ਦੀ ਵਾਰੀ ਆਉਂਦੀ ਹੈ, ਫਿਰ ਉਦੋਂ ਗੱਲਾਂ ਕੁਝ ਹੋਰ ਰਹਿ ਜਾਂਦੀਆਂ ਨੇ। ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ, ਡੀਜੀਪੀ ਪੰਜਾਬ ਨੂੰ ਤੇ ਐਸਐਸਪੀ ਬਠਿੰਡਾ ਨੂੰ ਇੱਕ ਕੋਠੀ ਦਿਖਾਉਣਾ ਚਾਹੁੰਦਾ ਜਿਹੜੀ ਨਸ਼ਾ ਵੇਚਣ ਵਾਲੇ ਦੀ ਹੈ। ਜੇ ਦਮ ਹੈ ਤਾਂ ਇਹਨੂੰ ਢਾਹ ਕੇ ਦਿਖਾਇਓ। ਆਹ ਕੋਠੀ ਮੈਂ ਕਹਾਂ ਕੈਮਰਾਮੈਨ ਨੂੰ ਦਿਖਾ ਦੇਵੇ ਚੰਗੀ ਤਰ੍ਹਾਂ। ਇਹ ਕੋਠੀ ਉਸ ਕਾਂਸਟੇਬਲ ਦੀ ਹੈ ਜਿਹਦੇ ਤੋਂ ਚਿੱਟਾ ਫੜਿਆ ਗਿਆ, ਜਿਹੜਾ Thar ਦੇ ਵਿੱਚ ਚਿੱਟਾ ਫੜਿਆ ਗਿਆ, ਇਹ ਕੋਠੀ ਉਹਦੀ ਹੈ। ਟੌਪ ਦੀ ਕਲੋਨੀ ਦੇ ਵਿੱਚ ਇਹ ਕੋਠੀ ਹੈ, ਕਰੋੜਾਂ ਰੁਪਈਆਂ ਦੀ ਕੋਠੀ ਹੈ। ਜੇਕਰ ਇਹਨਾਂ ਪੁਲਿਸ ਅਧਿਕਾਰੀਆਂ ਦੇ ਵਿੱਚ ਸਰਕਾਰ 'ਚ ਦਮ ਹੈ ਤਾਂ ਹੁਣ ਇਹ ਕੋਠੀ ਦੇ ਉੱਤੇ ਪੀਲਾ ਪੰਜਾ ਚਲਾ ਕੇ ਦਿਖਾਓ। ਇਸ ਤੋਂ ਪਹਿਲਾਂ ਤੁਸੀਂ ਵੱਖ-ਵੱਖ ਜਗ੍ਹਾ ਤੇ ਪੀਲੇ ਪੰਜੇ ਚਲਾਏ ਆ, ਕਿਸੇ ਦਾ ਕੱਚਾ ਢਾਰਾ ਢਾਹ ਦਿੱਤਾ, ਕਿਸੇ ਦਾ ਪੰਚਾਇਤੀ ਜ਼ਮੀਨ 'ਚ ਬਣਿਆ ਘਰ ਢਾਹ ਦਿੱਤਾ, ਕਿਸੇ ਦਾ ਕਿਤੇ ਬਣਿਆ ਘਰ ਢਾਹ ਦਿੱਤਾ, ਪਰ ਆਹ ਘਰ ਤੁਹਾਡੇ ਮੁਲਾਜ਼ਮ ਦਾ ਤੇ ਇਹਦੇ ਕੋਲੋਂ ਚਿੱਟਾ ਫੜਿਆ ਗਿਆ। ਤੇ ਹੁਣ ਇਹ ਦੇਰੀ ਨਾ ਕਰੋ ਕਿ ਹਜੇ ਜੀ ਦੇਖਾਂਗੇ, ਸਮਾਂ ਲੱਗੂਗਾ। ਲਿਆਓ ਬੁਲਡੋਜ਼ਰ, ਤੁਸੀਂ ਚਿੱਟਾ ਫੜਿਆ, ਤੁਸੀਂ ਪਰਚਾ ਕੀਤਾ, ਤੁਸੀਂ ਬਰਖਾਸਤ ਕੀਤੀ ਆ, ਲਿਆਓ ਬੁਲਡੋਜ਼ਰ ਫਿਰ ਢਾਓ ਜੇ ਦਮ ਹੈ ਤਾਂ। ਪਰ ਬੜੇ ਲੋਕਾਂ ਦਾ ਇਹ ਕਹਿਣਾ ਕਿ ਕੋਠੀ ਨਹੀਂ ਢਹਿਣੀ, ਕਿਉਂਕਿ ਕੋਠੀ ਢਹਿਣ ਦੇ ਪਿੱਛੇ ਕਾਰਨ ਹੈ ਕਿ ਉਹ ਕਾਂਸਟੇਬਲ ਦੇ ਸੀਨੀਅਰ ਆਈਪੀਐਸ ਅਧਿਕਾਰੀਆਂ ਤੱਕ ਲਿੰਕ ਸੀ। ਉਹਨੇ ਆਪਦਾ WhatsApp ਵੀ ਦਿਖਾਇਆ ਕਿ ਮੇਰੇ ਸੀਨੀਅਰ ਅਧਿਕਾਰੀਆਂ ਨਾਲ ਲਿੰਕ ਹੈ, ਤੁਸੀਂ ਇਹ ਚੀਜ਼ਾਂ ਨਾਲ ਗੱਲ ਕਰ ਲਓ। ਤੇ ਜਿਹਦੇ ਐਡੀ ਐਡੀ ਕੋਠੀ, ਜਿਹੜੀ ਤਸਵੀਰ ਦਿਖਾ ਦਿਆਂ, ਆਹ ਕਲੋਨੀ ਦੇ ਵਿੱਚ ਕੋਠੀਆਂ ਚੰਗੇ ਬਿਜ਼ਨਸਮੈਨਾਂ ਦੀਆਂ, ਚੰਗੇ ਕਾਰੋਬਾਰੀਆਂ ਦੀਆਂ। ਆਮ ਬੰਦੇ ਤੋਂ ਇੱਥੇ ਕੋਠੀ ਬਣਾਉਣੀ ਬਹੁਤ ਔਖੀ ਹੈ। ਜਿਹੜੇ ਕੋਈ ਚੰਗੇ ਮੁਲਾਜ਼ਮ ਹੈ, ਚੰਗਾ ਕੰਮ ਕਰਦੇ ਆ, ਉਹ ਇੱਥੇ ਜਿਹੜੇ ਆ ਪਲਾਟ ਲੈ ਸਕਦੇ ਆ, ਉਹੀ ਇੱਥੇ ਕੋਠੀ, ਕਿਉਂਕਿ ਬਠਿੰਡੇ ਦਾ ਬਹੁਤ ਟੌਪ ਦੀ ਕਲੋਨੀ ਹੈ, ਜਿਹਨੂੰ ਕਹਿਣੀ ਹੋਵੇ ਬਹੁਤ ਵਧੀਆ ਕਲੋਨੀ। ਤੇ ਇੱਥੇ ਇੱਕ ਕਾਂਸਟੇਬਲ ਵੱਲੋਂ ਐਡੀ ਵੱਡੀ ਕੋਠੀ ਪਾ ਲੈਣੀ, ਇਹਦੇ ਤੇ ਸਵਾਲ ਖੜੇ ਹੁੰਦੇ ਆ। ਤਾਂ ਇੱਥੋਂ ਇੱਕ ਗੱਲ ਕਲੀਅਰ ਹੈ ਕਿ ਉਹਦੇ ਵਾਕਈ ਕਿਸੇ ਨਾ ਕਿਸੇ ਆਈਪੀਐਸ ਅਧਿਕਾਰੀ ਨਾਲ ਤਾਂ ਲਿੰਕ ਹੈਗੇ ਆ। ਇੱਕ ਹੋਰ ਵੱਡੀ ਗੱਲ ਕਿ ਉਹ ਮਾਨਸਾ ਦੀ ਭਰਤੀ ਹੋਈ ਵੀ ਹੈ ਤੇ ਡਿਊਟੀ ਬਠਿੰਡੇ ਕਰ ਰਹੀ ਸੀ। ਦੂਜੇ ਜ਼ਿਲ੍ਹੇ 'ਚੋਂ ਦੂਜੇ ਜ਼ਿਲ੍ਹੇ 'ਚ ਆਉਣ ਲਈ ਵੀ ਇੱਕ ਵੱਡੀ ਪਾਵਰ ਦੀ ਲੋੜ ਹੁੰਦੀ ਹੈ, ਇੱਕ ਵੱਡੇ ਆਈਪੀਐਸ ਅਧਿਕਾਰੀ ਦੀ ਲੋੜ ਹੁੰਦੀ ਹੈ ਜਿਹੜਾ ਉੱਥੋਂ ਬਦਲਾ ਕੇ ਉੱਥੇ ਲੈ ਆਵੇ। ਤਾਂ ਇਹ ਸਾਰਾ ਕੁਝ ਜਿੰਨੀ ਇਹਨੇ ਪ੍ਰਾਪਰਟੀ, Thar ਗੱਡੀਆਂ, ਵਰਨਾ ਗੱਡੀਆਂ ਜਾਂ ਜਿੰਨਾ ਵੀ ਕੋਈ ਚੰਗੀਆਂ ਰੋਲੈਕਸ ਦੀਆਂ ਘੜੀਆਂ, ਜੋ ਕੁਛ ਹੈ, ਇਹ ਸਭ ਨੂੰ ਪਤਾ ਹੈ ਕਿ ਇੱਕ ਕਾਂਸਟੇਬਲ ਦੀ ਤਨਖਾਹ ਨਾਲ ਤਾਂ ਉਹਦੇ ਗੁਜ਼ਾਰੇ ਵੀ ਨਹੀਂ ਹੁੰਦੇ, ਕਿਉਂਕਿ ਉਹਨੂੰ ਖਰਚੇ ਬਹੁਤ ਪੈਂਦੇ ਆ, ਉਹਨੂੰ ਕੰਮ ਦੌਰਾਨ ਬਾਹਰ ਅੰਦਰ ਜਾਣਾ ਪੈਂਦਾ, ਤਾਂ ਜੇਬ ਚੋਂ ਪੱਲਿਓਂ ਬਹੁਤ ਖਰਚਾ ਹੁੰਦਾ। ਤੇ ਜਦੋਂ ਕੋਈ ਕਾਂਸਟੇਬਲ, ਉਹ ਵੀ ਇੱਕ ਮਹਿਲਾ ਕਾਂਸਟੇਬਲ, ਐਡੀਆਂ ਐਡੀਆਂ ਕੋਠੀਆਂ ਬਣਾ ਦੇਵੇ, ਐਡੀਆਂ ਐਡੀਆਂ ਜਿਹੜੀਆਂ ਚੰਗੀਆਂ ਥਾਰਾਂ 'ਚ ਘੁੰਮੇ, ਤਾਂ ਉੱਥੋਂ ਇੱਕ ਸ਼ੱਕ ਜ਼ਾਹਰ ਹੁੰਦਾ ਕਿ ਵਾਕਈ ਲੰਮੇ ਸਮੇਂ ਤੋਂ ਇਹ ਨਹੀਂ ਕਿ ਇਕੱਲੇ ਚਿੱਟੇ ਦੀ ਕਮਾਈ, ਕੋਈ ਹੋਰ ਕਮਾਈਆਂ ਵੀ ਹੋ ਰਹੀਆਂ, ਕਿਸੇ ਹੋਰ ਅਫਸਰਾਂ ਦੀਆਂ ਛਤਰ ਛਾਇਆ ਜਿਹਦੇ ਸਿਰ ਤੇ ਇਹ ਜਿਹਾ ਸਾਰਾ ਕੁਝ ਚੱਲ ਰਿਹਾ। ਇੱਕ ਹੋਰ ਵੀ ਖਬਰ ਆ ਸਾਡੇ ਕੋਲੇ ਕਿ ਇੱਥੇ ਹੀ ਇਸ ਕਲੋਨੀ ਦੇ ਵਿੱਚ ਇਸ ਲੜਕੀ ਦਾ ਕਿਸੇ ਨਾਲ ਰੌਲਾ ਪਿਆ ਸੀ ਤੇ ਵੱਡੇ ਵੱਡੇ ਪੱਧਰ ਦੇ ਉੱਤੇ ਪੁਲਿਸ ਵੀ ਆ ਗਈ ਸੀ ਸਪੋਰਟ ਦੇ ਵਿੱਚ।
ਤੇ ਬਾਅਦ ਦੇ ਵਿੱਚ ਬੜਾ ਰੌਲਾ ਚੱਲਿਆ। ਚਲੋ ਉਹ ਗੱਲਾਂ ਕੁਝ ਲੋਕਾਂ ਨੇ ਸਾਨੂੰ ਗੁਪਤ ਰੱਖਣ ਦੇ ਤੌਰ ਤੇ ਦੱਸੀਆਂ, ਪਰ ਫਿਰ ਵੀ ਅਸੀਂ ਥੋੜ੍ਹਾ ਜਿਹਾ ਦੱਸਦੇ ਹਾਂ ਕਿ ਛਤਰ ਛਾਇਆ ਬੜੇ ਲੰਮੇ ਚਿਰ ਤੋਂ ਸੀ ਇਹਦੇ ਸਿਰ ਤੇ, ਛਤਰ ਛਾਇਆ ਬੜੇ ਪੁਰਾਣੀ ਸੀ। ਪਰ ਹੁਣ ਮੈਂ ਇਹ ਗੱਲ ਕਹਿਣਾ ਕਿ ਭਗਵੰਤ ਸਿੰਘ ਮਾਨ ਕਹਿੰਦੇ ਆ ਜੀ ਅਸੀਂ ਜਿਹੜਾ ਦੂਜੇ ਦੇ ਘਰ 'ਚ ਸੱਥਰ ਵਿਛਾਊਗਾ ਉਹਦੇ ਘਰ ਤੇ ਦੀਪਮਾਲਾ ਨਹੀਂ ਹੋਣ ਦੇਣੀ। ਕੀ ਹੁਣ ਆਹ ਘਰ ਦੀ ਦੀਪਮਾਲਾ ਢਾਉਂਗੇ? ਇਹ ਢਹਿ ਹੀ ਨਹੀਂ ਸਕਣੀ, ਇਹ ਗਰੰਟੀ ਹੈ। ਭਗਵੰਤ ਸਿੰਘ ਮਾਨ ਆ ਜਾਣ, ਡੀਜੀਪੀ ਪੰਜਾਬ ਗੌਰਵ ਯਾਦਵ ਆ ਜਾਣ, ਭਾਵੇਂ ਐਸਐਸਪੀ ਬਠਿੰਡਾ ਆ ਜਾਣ, ਇਹ ਕੋਠੀ ਦੇ ਇਹਦੇ 'ਚ ਨਹੀਂ ਝਾਕ ਵੀ ਨਹੀਂ ਸਕਦੇ, ਕਿਉਂਕਿ ਸਭ ਨੂੰ ਪਤਾ ਹੈ ਕਿ ਉਹ ਢਾਈਆਂ ਜਾ ਰਹੀਆਂ ਇਲੀਗਲ ਬਿਲਡਿੰਗਾਂ, ਜਿਹੜੀਆਂ ਅਧਿਕਾਰਤ ਆ ਉਹ ਤਾਂ ਢਾਹ ਹੀ ਨਹੀਂ ਸਕਦੇ ਇਹ। ਫਿਰ ਉਸ ਤੋਂ ਅੱਗੇ ਜੇ ਢਾਉਣ ਦਾ ਦਮ ਵੀ ਹੈ ਤਾਂ ਇਹ ਢਹਿਣੀ ਨਹੀਂ, ਕਿਉਂਕਿ ਜੇਕਰ ਇਹ ਢਹਿ ਗਈ, ਹੁਣ ਵੀ ਡਰ ਹੈ ਅਫਸਰਾਂ ਨੂੰ ਕਿ ਕੱਲ੍ਹ ਨੂੰ ਉਹ ਕੁੜੀ ਬਾਹਰ ਆ ਕੇ ਕਿਤੇ ਕਈਆਂ ਦੇ ਨਾਂ ਨਾ ਲੈ ਦੇ, ਤੇ ਹੁਣ ਜੇਕਰ ਇਹ ਢਹਿ ਗਈ ਤਾਂ ਬੜੇ ਜਿਹੜੇ ਅਫਸਰ ਹੈ ਉਹ ਨੰਗੇ ਹੋ ਜਾਣ, ਕਿਉਂਕਿ ਇਸ ਹਮਾਮ ਦੇ ਵਿੱਚ ਬੜੇ ਜਿਹੜੇ ਸਾਰੇ ਲੋਕ ਹੀ ਨੰਗੇ ਆ। ਤਾਂ ਇਸ ਤਰੀਕੇ ਦੇ ਨਾਲ ਇਹਦਾ ਹਾਲਾਤ ਇਹ ਹੈ ਵੀ ਐਡੀਆਂ ਐਡੀਆਂ ਕੋਠੀਆਂ ਬਣ ਜਾਂਦੀਆਂ, ਜਿਹੜੇ ਲੋਕ ਜਿਨ੍ਹਾਂ ਦੇ ਪੁੱਤ ਮਾਰਤੇ, ਇਹ ਜਿਹੜਾ 17-18 ਗ੍ਰਾਮ ਚਿੱਟਾ ਹੈ, ਉਹ ਤੋਂ ਪਹਿਲਾਂ ਵੀ ਇੱਕ ਔਰਤ ਕਹਿੰਦੀ ਕੋਲ ਕਿਲੋ ਕਿਲੋ ਚਿੱਟਾ ਵੀ ਰਿਹਾ, ਜਿਨ੍ਹਾਂ ਦੇ ਪੁੱਤ ਮਾਰਤੇ, ਹੁਣ ਕੀ ਇਹਦੇ ਤੇ ਕਾਰਵਾਈ ਵੇਲੇ ਹੁਣ ਜਿਹੜਾ ਪੀਲਾ ਪੰਜਾ ਰੁਕ ਗਿਆ ਕਿ ਬਠਿੰਡੇ ਦੇ ਵਿੱਚ ਜੇਸੀਬੀਆਂ ਮੁੱਕ ਗਈਆਂ ਕਿ ਹੁਣ ਆ ਨਹੀਂ ਸਕਣੀਆਂ, ਕਿ ਜਿਹੜੀ ਹੈ ਐਸਐਸਪੀ ਬਠਿੰਡਾ ਹੁਣ ਇੱਥੇ ਦੋਗਲੀ ਨੀਤੀ ਦਿਖਾਉਣਗੇ, ਡੀਜੀਪੀ ਪੰਜਾਬ ਦੋਗਲੀ ਨੀਤੀ ਦਿਖਾਉਣਗੇ, ਭਗਵੰਤ ਸਿੰਘ ਮਾਨ ਦੋਗਲੀ ਨੀਤੀ ਦਿਖਾਉਣਗੇ ਕਿ ਆਪਣੀਆਂ ਦੂਜੇ ਦੀਆਂ ਹੱਥ 'ਚ ਤੇ ਆਪਣੀਆਂ ਕੱਛ 'ਚ ਇਹ ਚੀਜ਼ ਇੱਥੇ ਚੱਲੇਗੀ। ਤਾਂ ਇਹ ਕੋਠੀ ਦਿਖਾਉਣ ਦਾ ਮਕਸਦ ਇਹੀ ਹੈ ਕਿ ਇਹਨੂੰ ਢਾਉਣ ਦਾ ਦਮ ਰੱਖੋ। ਇਹ ਤੋਂ ਪਹਿਲਾਂ AIG Rajjeet ਦਾ ਵੀ ਜਿਹੜਾ ਨਾਮ ਆਇਆ ਸੀ ਡਰੱਗ ਦੇ ਵਿੱਚ, ਕਰੋੜਾਂ ਰੁਪਇਆਂ ਦੀ ਡਰੱਗ ਦੇ ਵਿੱਚ, ਉਹਦੇ ਵੰਨੀ ਵੀ ਨਹੀਂ ਤੁਸੀਂ ਝਾਕ ਸਕੇ, ਇੰਸਪੈਕਟਰ ਇੰਦਰਜੀਤ ਵੰਨੀ ਵੀ ਨਹੀਂ ਝਾਕ ਸਕੇ, ਰਾਣੋ ਸਰਪੰਚ ਵੱਲੀ ਵੀ ਨਹੀਂ ਝਾਕ ਸਕੇ। ਜੇਕਰ ਅਸੀਂ ਨਹੀਂ ਕਹਿੰਦੇ ਇਹਨਾਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਜਿਹੜੇ ਹੋਰ ਵੀ ਵੇਚਦੇ ਆ, ਪਰ ਤੁਸੀਂ ਆਪਣਿਆਂ ਵੇਰੀ ਕਿਉਂ ਚੁੱਪ ਹੋ ਜਾਂਦੇ ਆ? ਆਪਣਿਆਂ ਵੇਰੀ ਕਿਉਂ ਦਮ ਨਹੀਂ ਦਿਖਾਉਂਦੇ? ਆਪਣਿਆਂ ਵੇਰੀ ਰਾਜਨੀਤੀ ਕਿਉਂ ਬਦਲ ਜਾਂਦੀ ਹੈ? ਸੋ ਪੰਜਾਬ ਦੇ ਵਿੱਚ ਜਿਸ ਤਰੀਕੇ ਦਾ ਮਾਹੌਲ ਚੱਲ ਰਿਹਾ, ਜਿਸ ਤਰੀਕੇ ਦੇ ਨਾਲ ਪੀਲਾ ਪੰਜਾ ਚਲਾਇਆ ਜਾ ਰਿਹਾ, ਉਹ ਪੀਲਾ ਪੰਜਾ ਗਿਣ ਮਿੱਥ ਕੇ ਚਲਾਇਆ ਜਾ ਰਿਹਾ। ਉਹ ਪੀਲਾ ਪੰਜਾ ਉੱਧਰ ਚਲਾਇਆ ਜਾ ਰਿਹਾ ਜਿੱਥੇ ਪਤਾ ਹੈ ਕਿ ਕੋਈ ਜਾਂ ਤਾਂ ਉਹ ਬਿਲਡਿੰਗ ਪਾਸ ਨਹੀਂ, ਜਾਂ ਉਹ ਬਿਲਡਿੰਗ ਲਾਲ ਲਕੀਰ 'ਚ ਹੈ, ਜਾਂ ਬਿਲਡਿੰਗ ਉਹ ਗਲਤ ਏਰੀਏ ਦੇ ਵਿੱਚ ਹੈ, ਉੱਥੇ ਚਲਾਇਆ ਜਾਂਦਾ। ਇਹ ਬਿਲਡਿੰਗ ਤੇ ਪੀਲਾ ਪੰਜਾ ਚਲਾਉਣ ਦੀ ਇੱਥੋਂ ਦੀ ਪੁਲਿਸ ਦੇ ਵਿੱਚ ਜਾਂ ਕਿਸੇ 'ਚ ਦਮ ਹੈ ਤਾਂ ਅਸੀਂ ਉਹ ਖਬਰ ਚਲਾਵਾਂਗੇ, ਦੱਬ ਕੇ ਚਲਾਵਾਂਗੇ ਕਿ ਦਮ ਵਿਖਾਇਆ। ਅਸੀਂ ਵੀ ਇਹ ਚੈਲੰਜ ਕਰਦੇ ਹਾਂ ਕਿ ਇਸੇ ਚੈਨਲ ਤੇ ਅਸੀਂ ਤਾਰੀਫ ਕਰਾਂਗੇ ਕਿ ਵਾਕਈ ਜਿਹੜੀ ਪੰਜਾਬ ਪੁਲਿਸ ਨੇ ਦਮ ਦਿਖਾਇਆ, ਪੰਜਾਬ ਸਰਕਾਰ ਨੇ ਦਮ ਦਿਖਾਇਆ। ਇਹ ਕੋਠੀ ਦੇ ਜੇਕਰ ਪੀਲਾ ਪੰਜਾ ਇੱਕ ਵਾਰ ਆ ਕੇ ਇਹਦਾ ਕੌਲਾ ਹੀ ਢਾਹ ਦਿਓ, ਅਸੀਂ ਮੰਨ ਜਾਂਗੇ ਕਿ ਤੁਸੀਂ ਵਾਕਈ ਸਹੀ ਨੀਤੀ ਤੇ ਚੱਲ ਰਹੇ ਹੋ, ਵਾਕਈ ਤੁਹਾਡਾ ਯੁੱਧ ਨਸ਼ਿਆਂ ਵਿਰੁੱਧ ਹੈ। ਪਰ ਇਹ ਨਾ ਹੋਵੇ ਕਿ ਯੁੱਧ ਨਸ਼ਿਆਂ ਵਿਰੁੱਧ ਓਨਾ ਚਿਰ ਹੀ ਹੈ ਜਿੰਨਾ ਚਿਰ ਦੂਜੇ ਆ, ਜਦੋਂ ਆਪਦੇ ਦੀ ਵਾਰੀ ਆ ਜਾਂਦੀ ਤਾਂ ਯੁੱਧ ਨਸ਼ਿਆਂ ਵਿਰੁੱਧ ਵੀ ਰੁਕ ਜਾਂਦਾ। ਤਾਂ ਹੁਣ ਇਹ ਕੋਠੀ ਜਿਹੜੀ ਹੈ ਕਰੋੜਾਂ ਰੁਪਏ ਦੀ ਕੋਠੀ ਇੱਥੇ ਪਾਈ ਹੈ, ਇੰਨਾ ਪੈਸਾ ਇੱਕ ਕਾਂਸਟੇਬਲ ਕੋਲੇ ਕਿੱਥੋਂ ਆਇਆ, ਇਹਦੀ ਵੀ ਜਾਂਚ ਹੋਣੀ ਚਾਹੀਦੀ ਹੈ। ਜਿਹੜੇ ਉਹ IPS ਅਧਿਕਾਰੀ ਦਾ ਨਾਂ ਲੈ ਰਹੀ ਹੈ ਕਿ ਇਹਨਾਂ ਨਾਲ ਮੇਰੀ ਗੱਲਬਾਤ ਹੈ, ਉਹਦੀ ਜਾਂਚ ਹੋਣੀ ਚਾਹੀਦੀ ਹੈ। ਉਸ ਤੋਂ ਅੱਗੇ ਜਿਹੜੀਆਂ ਉਹਦੇ ਕੋਲੇ ਥਾਰਾਂ, ਜਿਹੜੀਆਂ ਉਹਦੇ ਕੋਲੇ ਵਰਨਾ, ਜਿਹੜੀਆਂ ਉਹਦੇ ਕੋਲੇ ਗੱਡੀਆਂ, ਜਿਹੜੀਆਂ ਉਹਦੇ ਕੋਲ ਘੜੀਆਂ, ਜਿਹੜਾ ਉਹਦੇ ਕੋਲ ਸਮਾਨ ਹੈ ਲਗਜ਼ਰੀ, ਉਹਦੀ ਵੀ ਜਾਂਚ ਹੋਣੀ ਚਾਹੀਦੀ ਹੈ। ਸੋ ਇਹ ਸਾਰੀਆਂ ਚੀਜ਼ਾਂ ਦੀ ਜਾਂਚ ਤਾਂ ਹੋਣੀ ਚਾਹੀਦੀ ਹੈ, ਪਰ ਕੌਣ ਰਾਣੀ ਨੂੰ ਆਖੇ ਕਿ ਅੱਗਾ ਢਾਕੇ ਦੀ ਜਾਂਚ ਕਰੇਗਾ ਕੌਣ?
ਇਹਦੇ ਵੱਲ ਜਾਵੇਗਾ ਕੌਣ? ਇਹਦੇ ਵੱਲ ਕਿਸੇ ਨੇ ਨਹੀਂ ਜਾਣਾ, ਕਿਉਂਕਿ ਜੇਕਰ ਇਹਦੇ ਵੱਲ ਤੁਰਿਆ ਤਾਂ ਪੰਜਾਬ ਪੁਲਿਸ ਦੇ ਕਈ ਆਈਪੀਐਸ ਅਧਿਕਾਰੀ ਲੋਕਾਂ ਸਾਹਮਣੇ ਨੰਗੇ ਹੋ ਜਾਣਗੇ। ਸੋ ਇਹ ਚੀਜ਼ਾਂ ਦਿਖਾਉਣ ਦਾ ਮਕਸਦ ਇਹੀ ਹੈ ਕਿ ਤੁਸੀਂ ਜੇਕਰ ਕੋਈ ਗੱਲ ਕਹਿਣੇ ਹੋ, ਚਾਹੇ ਭਗਵੰਤ ਸਿੰਘ ਮਾਨ ਨੇ, ਚਾਹੇ ਡੀਜੀਪੀ ਗੌਰਵ ਯਾਦਵ ਨੇ, ਚਾਹੇ ਪੰਜਾਬ ਬਠਿੰਡਾ ਪੁਲਿਸ ਹੈ, ਤਾਂ ਫਿਰ ਇਹ ਦਮ ਰੱਖਿਆ ਕਰੋ ਕਿ ਫਿਰ ਇੱਥੇ ਢਵੇ ਇਹ। ਜੇਕਰ ਇਹ ਢਹਿ ਗਈ ਤਾਂ ਲੋਕਾਂ ਨੂੰ ਪਤਾ ਲੱਗ ਜਾਊਗਾ ਕਿ ਤੁਸੀਂ ਵਾਕਿਆ ਹੀ ਸਹੀ ਨੀਤ ਨਾਲ ਕੰਮ ਕਰ ਰਹੇ ਹੋ। ਨਹੀਂ ਫਿਰ ਇਹ ਲੱਗੇਗਾ ਕਿ ਸੋਸ਼ਲ ਮੀਡੀਆ ਤੇ ਸਟੰਟ ਜ਼ਿਆਦੇ ਨੇ ਤੇ ਜ਼ਮੀਨ ਦੇ ਉੱਤੇ ਜਦੋਂ ਆਪਣਿਆਂ ਦੀ ਵਾਰੀ ਆਉਂਦੀ ਹੈ, ਫਿਰ ਉਦੋਂ ਗੱਲਾਂ ਕੁਝ ਹੋਰ ਰਹਿ ਜਾਂਦੀਆਂ ਨੇ।